ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਾਜ਼ਿਲਕਾ ਦੇ ਨਾਮਦੇਵ ਸਾਹਿਬ ਗੁਰਦੁਆਰਾ ਦੇ ਵਿੱਚ ਅੱਜ ਤੜਕਸਾਰ ਹੀ ਝਗੜਾ ਹੋਇਆ ਹੈ, ਜਿਸ ਦੇ ਵਿੱਚ ਤਿੰਨ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚੋਂ ਇੱਕ ਨੂੰ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ, ਜਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮੌਕੇ ਤੇ ਮੌਜੂਦ ਸੇਵਾਦਾਰਾਂ ਨੇ ਦੱਸਿਆ ਕਿ ਉਹ ਰੂਟੀਨ ਦੀ ਤਰ੍ਹਾਂ ਇੱਥੇ ਆਉਂਦੇ ਹਨ ਅਤੇ ਕੁਝ ਲੋਕਾਂ ਵੱਲੋਂ ਉਹਨਾਂ ਤੇ ਆ ਕੇ ਹਮਲਾ ਕਰ ਦਿੱਤਾ ਗਿਆ। ਉਹਨਾਂ ਨੇ ਦੱਸਿਆ ਕਿ ਹਮਲਾਵਰਾਂ ਦੇ ਕੋਲ ਤੇਜ਼ਧਾਰ ਹਥਿਆਰ ਵੀ ਸਨ, ਜਿਨ੍ਹਾਂ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਇੱਕ ਵਿਅਕਤੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ, ਜਦਕਿ ਦੋ ਨੂੰ ਮਾਮੂਲੀ ਸੱਟਾਂ ਵੱਜੀਆਂ, ਜਿਸ ਨੂੰ ਹੁਣ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਉਹਨਾਂ ਵੱਲੋਂ ਹੋਰ ਵੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਕੀ ਮਸਲਾ ਕੀ ਹੈ ਜੀ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਜਿਵੇਂ ਕਿ ਅੱਜ ਅਸੀਂ ਹਰ ਵਾਰੀ ਰੈਗੂਲਰ ਜਿਵੇਂ ਗੁਰੂ ਘਰ 'ਚ ਮੱਥਾ ਟੇਕਣ ਆਉਂਦੇ ਹਾਂ ਗੁਰੂ ਘਰ ਦੇ ਵਿੱਚ, ਅੱਜ ਵੀ ਅਸੀਂ ਉਵੇਂ ਗੁਰੂ ਘਰ 'ਚ ਮੱਥਾ ਟੇਕਣ ਆਏ ਤੇ ਮੱਥਾ ਟੇਕਿਆ ਜੀ, ਅਰਦਾਸ ਹੋਈ ਹੈ, ਪ੍ਰਸ਼ਾਦ ਲਿਆ ਜੀ। ਪ੍ਰਸ਼ਾਦ ਲੈ ਕੇ ਕੁਝ ਸ਼ਰਾਰਤੀ ਅਨਸਰ ਵਿੱਚ ਆਏ ਨੇ ਜੀ, ਉਹ ਬੈਠੇ ਜੀ, ਉਹਨਾਂ ਨੇ ਪ੍ਰਸ਼ਾਦ ਲਿਆ ਜੀ। ਪ੍ਰਸ਼ਾਦ ਲੈਣ ਤੋਂ ਬਾਅਦ ਉਹਨਾਂ ਨੇ ਕੋਈ ਥੋੜੀ ਮੋਟੀ ਗੱਲ ਕੀਤੀ। ਮੈਂ ਕਿਹਾ ਜੀ, ਗੁਰੂ ਘਰ ਦੇ ਵਿੱਚ ਮਹਾਰਾਜ ਦੀ ਹਜ਼ੂਰੀ 'ਚ ਕੋਈ ਗੱਲ ਨਾ ਕਰੋ, ਠੀਕ ਹੈ ਜੀ, ਤੁਸੀਂ ਬਾਹਰ ਆ ਕੇ ਗੱਲ ਕਰੋ ਜਿਹੜੀ ਗੱਲ ਕਰਨੀ ਹੈ। ਅਸੀਂ ਉਹਨਾਂ ਨੂੰ ਬਾਹਰ ਆ ਕੇ ਗੱਲ ਕਰਨ ਵਾਸਤੇ ਕਿਹਾ ਜੀ। ਉਹ ਜਾ ਕੇ ਜੀ ਕੁਛ ਜਿਹੜੇ ਸ਼ਰਾਰਤੀ ਅਨਸਰ ਸੀ ਜੀ, ਅਣਪਛਾਤੇ ਬੰਦੇ ਜੀ, ਉਹਨਾਂ ਨੇ ਆ ਕੇ ਜੀ ਕਿਰਪਾਨਾਂ ਚੱਕੀਆਂ ਜੀ ਤੇ ਕਿਰਪਾਨਾਂ ਨਾਲ ਵਾਰ ਕੀਤਾ ਸਾਡੇ ਉੱਪਰ ਜੀ।
ਮਸਲਾ ਕੀ ਸੀਗਾ, ਕਿਉਂ ਆਏ?
ਮਸਲਾ ਕੋਈ ਗੱਲ ਨਹੀਂ, ਮਸਲਾ ਇਹ ਹੈ ਜੀ, ਇਹ ਗੁਰੂ ਘਰ ਦਾ ਮਸਲਾ ਕਦੋਂ ਦਾ ਚੱਲ ਰਿਹਾ ਜੀ ਛੋਟਾ ਮੋਟਾ ਜੀ, ਠੀਕ ਹੈ ਜੀ। ਗੁਰੂ ਘਰ 'ਚ ਆਣਾ ਹੈ ਨਹੀਂ, ਵੇਲੀਆਂ ਚੌਧਰਾਂ ਚਾਹੁੰਦੇ ਨੇ ਵੀ ਸਾਨੂੰ ਪ੍ਰਧਾਨੀਆਂ ਹੀ ਮਿਲ ਜਾਣ, ਸਾਨੂੰ ਮਤਲਬ ਕਿ ਖਜ਼ਾਨਚੀ ਪੂਰਾ ਸਾਨੂੰ ਮਿਲ ਜੇ, ਕੁਝ ਹੋਰ ਸਾਨੂੰ ਮਤਲਬ ਕਿ ਅਹੁਦੇਦਾਰ ਮਿਲ ਜਾਣ ਜੀ। ਤੇ ਆਣਾ ਗੁਰੂ ਘਰ ਆਉਂਦੇ ਨਹੀਂ, ਇਹਨਾਂ ਚੋਂ ਕੋਈ ਬੰਦਾ ਗੁਰੂ ਘਰ ਨਹੀਂ ਆਉਂਦਾ। 28 ਸਾਲ, 2.5 ਸਾਲ ਦੇ ਵਿੱਚ ਕੋਈ ਬੰਦਾ ਵੀ ਇਹਨਾਂ ਦੇ ਗੁਰੂ ਘਰ ਨਹੀਂ ਆਇਆ ਜੀ। ਅਸੀਂ ਪਹਿਲਾਂ ਵੀ ਦਰਖਾਸਤ ਦੇ ਚੁੱਕੇ ਸਿਟੀ ਵਿੱਚ ਜੀ, ਡੇਢ ਮਹੀਨਾ ਪਹਿਲਾਂ ਦਰਖਾਸਤ ਦਿੱਤੀ ਅਸੀਂ ਸਿਟੀ ਵਿੱਚ ਜੀ, ਵੀ ਇਹਦੇ ਤੇ ਕਾਰਵਾਈ ਕੀਤੀ ਜਾਵੇ।
ਸੱਟਾਂ ਵੀ ਵੱਜੀਆਂ ਨੇ ਕਿਸੇ ਦੇ?
ਸੱਟਾਂ ਵੱਜੀਆਂ ਜੀ, ਦੋ ਬੰਦਿਆਂ ਦੇ ਸਾਡੇ ਸੱਟਾਂ ਵੱਜੀਆਂ ਜੀ।
ਅੱਛਾ, ਕਿਵੇਂ ਹਮਲਾ ਕਿਵੇਂ, ਗੁਰੂ ਘਰ ਦੇ ਅੰਦਰ ਸੀ?
ਕਿਰਪਾਨਾਂ ਨਾਲ ਹਮਲਾ ਕੀਤਾ ਜੀ।
ਅੰਦਰ ਅੰਦਰ ਸੀ?
ਹਾਂਜੀ, ਗੁਰੂ ਘਰ ਦੇ ਅੰਦਰ ਜੀ, ਜਿਹਦੇ ਵਿੱਚ ਰਿਕਾਰਡਿੰਗ ਸਾਡੇ ਕੋਲ ਪੇਸ਼ ਹੈ ਜੀ।
ਅੱਛਾ।
ਤੇ ਹੁਣ ਪੁਲਿਸ ਆਈ ਹੈ, ਕਿਸ ਤਰ੍ਹਾਂ ਦਾ ਰਹੇਗਾ ਜੀ ਹੁਣ?
ਅਸੀਂ ਪ੍ਰਸ਼ਾਸਨ ਨੂੰ ਇਹੀ ਕਹਾਂਗੇ, ਇਹਨਾਂ ਉੱਪਰ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਉੱਪਰ ਕਾਰਵਾਈ ਕੀਤੀ ਜਾਵੇ ਜੀ।
ਨਹੀਂ, ਗੁਰੂ ਘਰ ਦੇ ਉੱਪਰ ਕਬਜ਼ਾ ਕਰਨ ਨੂੰ ਹੈ ਜਾਂ ਕਿਸੇ ਕੀ ਮਸਲਾ?
ਨਹੀਂ ਜੀ, ਗੁਰੂ ਘਰ ਨੂੰ ਕਬਜ਼ਾ ਨਹੀਂ ਕਰਨਾ ਜੀ, ਬਸ ਸਾਨੂੰ ਵੀ ਪ੍ਰਧਾਨਗੀਆਂ ਦਿਓ ਜੀ, ਸਾਨੂੰ ਅਹੁਦੇ ਦਿਓ ਜੀ, ਫਲਾਨਾ, ਬਸ ਇਹੀ ਗੱਲਾਂ ਕਰਦੇ ਨੇ ਜੀ।
ਕੌਣ ਲੋਕ ਨੇ?
ਕੁਛ ਹੈਗੇ ਜਿਵੇਂ ਸਤਪਾਲ ਸਿੰਘ ਜੀ ਆ ਜੀ, ਇੱਕ ਜੀਤ ਸਾਗਰ ਆ ਜੀ, ਠੀਕ ਹੈ ਜੀ, ਇੱਕ ਇੰਦਰਜੀਤ ਸਿੰਘ ਆ, ਇੱਕ ਬਿੱਟੂ ਮੁੰਡਾ ਜੀ, ਸ਼ਰਾਰਤੀ ਅਨਸਰ ਵਿੱਚ ਵਾਧੂ ਹੈਗੇ ਨੇ ਜੀ, ਜਿਨ੍ਹਾਂ ਦਾ ਅਸੀਂ ਪਹਿਲਾਂ ਵੇਰਵਾ ਦੇ ਚੁੱਕੇ ਸਿਟੀ ਦੇ ਵਿੱਚ ਜੀ।
ਤੇ ਹੁਣ
ਨਹੀਂ, ਹੁਣ ਗੱਲ ਕੀ ਹੋਈ ਸੀ ਅੰਦਰ ਇੱਕ ਅਚਾਨਕ, ਕੀ ਗੱਲ ਕੀ ਹੋ ਗਈ ਸੀ?
ਕੋਈ ਗੱਲ ਹੀ ਨਹੀਂ ਹੋਈ ਜੀ, ਅਸੀਂ ਅੰਦਰ ਬੈਠੇ ਆ ਜੀ। ਬਸ ਗੱਲ ਇਹ ਹੋਈ ਹੈ ਜੀ, ਗੁਰੂ ਘਰ ਦਾ ਜੀ ਜਿਹੜੇ 2 ਤਰੀਕ ਨੂੰ ਨਗਰ ਕੀਰਤਨ ਰੱਖਿਆ ਗਿਆ ਜੀ, ਗੁਰਪੁਰਬ ਗੁਰੂ ਘਰ ਦੇ ਆ ਰਹੇ, ਦਿਹਾੜੇ ਆ ਰਿਹਾ, ਮਹਾਰਾਜ ਦਾ ਪ੍ਰਕਾਸ਼ ਪੁਰਬ ਆ ਰਿਹਾ ਜੀ, ਉਸ ਸੰਬੰਧ ਤੇ ਗੱਲ ਚੱਲ ਰਹੀ ਸੀ ਜੀ। ਕੋਈ ਸਾਡੀ ਕੋਈ ਟਾਂਗ ਛਤਰੀ ਸਭਾ ਜੀ, ਬਾਹਰੋਂ ਕੋਈ ਉਹ ਵੀ ਆਏ ਹੋਏ ਸੀ, ਉਹ ਸਾਨੂੰ ਇਹ ਗੱਲ ਕਰਨ ਵਾਸਤੇ ਆਏ ਸੀ ਵੀ ਤੁਸੀਂ ਗੁਰੂ ਘਰ ਦਾ ਦਿਹਾੜਾ ਮਨਾਉਣਾ, ਉਹ ਇੱਕ ਦਿਨ ਪਹਿਲਾਂ ਮਨਾ ਲਓ, ਅਸੀਂ ਕਿਹਾ ਚਲੋ ਇੱਕ ਦਿਨ ਪਹਿਲਾਂ ਮਨਾ ਲਾਂਗੇ ਜੀ, ਜਿਵੇਂ ਤੁਸੀਂ ਕਹੋ ਉਵੇਂ ਹੋ ਜਾਏਗਾ ਜੀ। ਤੇ ਵਿੱਚ ਕੁਝ ਸ਼ਰਾਰਤੀ ਅਨਸਰ ਲੋਕਲ ਸੀ ਜਿਹੜੇ ਆ ਕੇ ਕੁਝ ਖੱਪ ਮਾਰਨ ਲੱਗੇ, ਉਹਦੇ ਨਾਲ ਸਾਡਾ ਬਾਹਰ ਆ ਕੇ ਹੰਗਾਮਾ ਹੋਇਆ।
ਅੱਜ ਦੀ ਜਿਹੜੀ ਵਾਰਦਾਤ ਹੋਈ ਹੈ, ਕਿੰਨੇ ਲੋਕ ਸੀਗੇ ਉਹ?
ਅੱਜ ਦੀ ਵਾਰ ਦੇ ਘੱਟੋ ਘੱਟ 25-30 ਬੰਦੇ ਸੀ ਅਣਪਛਾਤੇ ਜੀ।
ਇਹ ਅਚਾਨਕ ਹੀ ਆ ਗਏ ਸੀ ਜੀ?
ਅਚਾਨਕ ਜੀ।
ਅੱਛਾ ਜੀ, ਠੀਕ ਹੈ ਜੀ। ਸਰ, ਕੀ ਮਾਮਲਾ, ਤੁਸੀਂ ਮੌਕੇ ਤੇ ਪਹੁੰਚੇ ਹੋ ਜੀ?
ਮਾਮਲਾ ਕੋਈ ਇਹਨਾਂ ਦਾ ਆਪਸ ਵਿੱਚ ਤਤਕਾਰ ਹੋਇਆ ਕੋਈ।
ਅੱਛਾ ਜੀ।
ਜਦੋਂ ਸਾਨੂੰ ਪਤਾ ਲੱਗਾ, ਅਸੀਂ ਮੌਕੇ ਤੇ ਪਹੁੰਚੇ ਹਾਂ। ਜੋ ਵੀ ਬਣਦੀ ਕਾਰਵਾਈ ਤਫਤੀਸ਼ ਕੀਤੀ ਜਾਊਗੀ ਇਹਨਾਂ ਦੀ।
ਕਿੰਨੇ ਬੰਦੇ ਜ਼ਖਮੀ ਹੋਏ ਨੇ ਜੀ ਇਹਦੇ 'ਚ?
ਇਹਨਾਂ ਦੇ ਦੱਸਣ ਮੁਤਾਬਕ ਤਿੰਨ ਬੰਦੇ ਜ਼ਖਮੀ ਆ।
ਅੱਛਾ ਜੀ।
ਇੱਕ ਬੰਦਾ ਹਸਪੀਟਲ ਦਾਖਲ ਆ।
ਕੋਈ ਵਿਵਾਦ ਦਾ ਕਾਰਨ ਸਾਹਮਣੇ ਆਇਆ, ਕੀ ਕਾਰਨ ਸੀ?
ਵਿਵਾਦ ਤਾਂ ਵੇਖੋ, ਮੈਂ ਜੇ ਇਹਨਾਂ ਕੋਲੋਂ ਆਇਆ ਵਾਂ, ਪਹੁੰਚਿਆ ਵਾਂ, ਜੋ ਇਹ ਬਿਆਨ ਦੱਸਣਗੇ ਇਹਨਾਂ ਦਾ ਮੈਨੂੰ ਪਤਾ ਲੱਗੂਗਾ ਵੀ ਕੀ ਚੱਕਰ ਕੀ ਸੀ, ਅਸਲੀ ਰੀਜਨ ਕੀ ਇਹਨਾਂ ਦਾ।
ਮੁੱਢਲੀ ਜਾਣਕਾਰੀ ਕੀ ਦਿੱਤੀ ਗਈ ਹੈ ਜੀ ਤੁਹਾਨੂੰ?
ਮੁੱਢਲੀ ਜਾਣਕਾਰੀ ਇਹਨਾਂ ਨੇ ਦੱਸਿਆ ਵੀ ਸ਼ਰਾਰਤੀ ਅਨਸਰ ਆਏ ਆ ਕੋਈ, ਆ ਕੇ ਉਹਨਾਂ ਗੁਰੂ ਘਰ ਦਖਲਅੰਦਾਜ਼ੀ ਦਿੱਤੀ ਆ ਤੇ ਕੋਈ ਇਹਨਾਂ ਦੇ ਸੇਵਾ ਕਰ ਰਹੇ ਤੇ ਉਹਨਾਂ ਨੇ ਅਟੈਕ ਕੀਤਾ ਕੋਈ।
ਜੀ।
ਕੋਈ ਹਥਿਆਰ ਸੀਗੇ? ਹਥਿਆਰ ਸੀਗੇ?
ਨਹੀਂ, ਵੇਖੋ, ਮੈਨੂੰ ਅਜੇ ਤੱਕ ਫਿਲਹਾਲ ਨਹੀਂ ਪਤਾ ਕੋਈ, ਮੈਂ ਮੌਕੇ ਤੋਂ ਇਹਨਾਂ ਨੂੰ ਸੰਤਾਪ ਸੀ, ਉਹਨਾਂ ਦੇ ਹੱਥੋਂ ਪਾਈ ਹੋਈ ਇਹਨਾਂ ਨਾਲ।
ਕੋਈ ਇਹਨਾਂ ਦੇ ਦੱਸਣ ਮੁਤਾਬਕ
ਕੋਈ ਤੇਜ਼ਧਾਰ ਹਥਿਆਰ ਵੀ ਹੈਗੇ ਸੀ ਉਹਨਾਂ ਕੋਲ ਜੀ?
ਨਹੀਂ, ਮੈਂ ਦੇਖੇ ਨਹੀਂ। ਵੇਖੋ, ਮੈਂ ਗਲਤ ਬਿਆਨ ਨਹੀਂ ਦੇ ਰਿਹਾ ਤੁਹਾਨੂੰ।
ਜੀ।
ਮੈਂ ਨਾ ਕੋਈ ਹਥਿਆਰ ਦੇਖਿਆ, ਮੈਂ ਜੇ ਹੁਣੇ ਇਹਨਾਂ ਕੋਲੇ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਨਹੀਂ, ਮੈਨੂੰ ਅਜੇ ਪ੍ਰੋਵਾਈਡ ਨਹੀਂ ਕਰਾਈ ਇਹਨਾਂ ਨੇ।
ਕਿੰਨੇ ਲੋਕ ਦੱਸ ਰਹੇ ਨੇ ਕਿ ਜਿਹੜੇ ਅੰਦਰ ਦਾਖਲ ਹੋਏ?
ਇਹ ਕਹਿੰਦੇ ਵੀ ਪੰਜ ਛੇ।
ਨਹੀਂ, 15-20 ਜਣੇ ਸੀ।
ਤੇ ਜਿੰਨੇ ਵੀ ਲੋਕ ਹੋਣਗੇ ਪਤਾ ਕਰ ਰਹੇ ਨੇ ਆਪਾਂ।
ਠੀਕ ਹੈ ਜੀ।
ਨਹੀਂ, ਹੁਣ ਹਾਲਾਤ ਕਿਵੇਂ ਨੇ ਜਿਨ੍ਹਾਂ ਨੂੰ ਸੱਟਾਂ ਵੱਜੀਆਂ?
ਹਾਲਾਤ ਸ਼ਾਂਤਮਈ ਆ। ਹੁਣ ਮੈਂ ਇਹਨਾਂ ਕੋਲੇ ਪਹੁੰਚਿਆ ਵਾਂ, ਜੋ ਵੀ ਕਾਰਵਾਈ ਹੋਊਗੀ ਅਮਲ 'ਚ ਲੈ ਕੇ ਤੁਹਾਨੂੰ ਦੱਸ ਦਿੱਤਾ ਜਾਊਗਾ।
ਜੀ।
ਜੋ ਵੀ ਕਾਰਵਾਈ ਬਣਦੀ ਜੀ, ਉਵੇਂ ਜੇ ਇਹਨਾਂ ਦੇ ਬਿਆਨ ਲਿਖ ਕੇ ਜੇ ਸੱਟ ਲੱਗੀ ਗਏ ਤੇ ਜੋ ਵੀ ਲੱਗੀ ਆ ਉਹਤੇ ਪਰਚਾ ਦਰਜ ਕੀਤਾ ਜਾਊਗਾ।
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਦੀ ਸਰ ਦੱਸ ਰਹੇ ਨੇ?
8:40 ਦੀ ਝਗੜਨਾ।
ਠੀਕ ਹੈ।